ਮੈਂ ਸਮੂਹ ਕਿਸਾਨ ਭਾਈਚਾਰੇ ਨਾਲ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਸਵੇਰ ਤੋਂ ਇਹ ਰੋਸਮਈ ਪ੍ਰਦਰਸ਼ਨ ਚੱਲ ਰਿਹਾ ਹੈ, ਜਿਸ ਦੇ ਸਦਕਾ ਸਾਨੂੰ ਪਹਿਲਾਂ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਬਾਅਦ ਵਿੱਚ ਛੱਡ ਦਿੱਤਾ ਗਿਆ ਸੰਸਦ ਮਾਰਗ ਸਟੇਸ਼ਨ ਤੇ ਲਿਜਾ ਕੇ, ਤੇ ਉਸ ਤੋਂ ਉਪਰੰਤ ਅਸੀਂ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਆ ਕੇ ਆਪਣਾ ਰੋਸਮਈ ਪ੍ਰਦਰਸ਼ਨ ਕਰ ਰਹੇ ਸਾਂ। ਫਿਰ ਵੀ ਪੁਲਿਸ ਦੇ ਦਬਾਅ ਹੇਠ ਸਾਨੂੰ ਇੱਥੋਂ ਉਠਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ ਤੇ ਹੁਣ ਆ ਕੇ ਅਸੀਂ ਦੁਬਾਰਾ ਇਸ ਧਰਨੇ ਦੇ ਵਿੱਚ ਆਪਣਾ ਰੋਸਮਈ ਮੁਜ਼ਾਹਰਾ ਕਰ ਰਹੇ ਹਾਂ, ਕਿਉਂਕਿ ਸਵੇਰ ਤੋਂ ਜੋ ਧਰਨਾ ਸਾਡਾ ਚੁਕਾਇਆ ਗਿਆ ਸੀ, ਪਰ ਹੁਣ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਵੱਲੋਂ ਸਾਨੂੰ ਇੱਥੇ ਆਪਣਾ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ ਤੇ ਸਾਡੀ ਮਦਦ ਵੀ ਕਰਨ ਦਾ ਭਰੋਸਾ ਦਿੱਤਾ ਗਿਆ, ਸਾਡੀ ਗੱਲ ਅੱਗੇ ਲਿਜਾਣ ਦਾ ਵੀ ਭਰੋਸਾ ਦਿੱਤਾ ਗਿਆ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਅਣਮਿੱਥੇ ਸਮੇਂ ਲਈ ਅਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਸ਼ਾਂਤਮਈ ਰੋਸ ਪ੍ਰਦਰਸ਼ਨ ਤੇ ਬੈਠ ਗਏ ਹਾਂ। ਆਪ ਸਭ ਵੀਰਾਂ ਨੂੰ ਬੇਨਤੀ ਹੈ ਕਿ ਜੋ ਵੀ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਬੰਦਾ ਹੈ, ਜਿਸ ਦੇ ਦਿਲ 'ਚ ਕਿਸਾਨਾਂ ਦਾ ਦਰਦ ਹੈ, ਉਹ ਜਲਦ ਤੋਂ ਜਲਦ ਸਾਡੇ ਸੰਘਰਸ਼ ਦੇ ਵਿੱਚ ਹਿੱਸਾ ਪਾਓ। ਆਜੋ ਆਪਾਂ ਇਕਮੁੱਠ ਹੋ ਕੇ ਬੋਲੀ ਸਰਕਾਰ ਨੂੰ ਜਗਾਈਏ, ਅੰਨੀ ਬੋਲੀ ਸਰਕਾਰ ਨੂੰ ਆਪਾਂ ਹਲੂਣਾ ਦਈਏ, ਤਾਂ ਕਿ ਆਪਣੇ ਹੱਕ ਆਪਾਂ ਸਰਕਾਰ ਤੋਂ ਲੈ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।